ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Bunty Punjabi vlogs ਤੁਹਾਡੇ ਲਈ ਲੈ ਕੇ ਆਇਆ ਜੀ ਨਵੀਂ ਵੀਡੀਓ। ਅੱਜ ਆਪਾਂ ਚੱਲਦੇ ਆਂ ਜੀ ਗੁਰਦੁਆਰਾ ਘੜਾਣੀ ਪਿੰਡ ਦੇ ਵਿੱਚ ਚੱਲਦੇ ਆਂ ਜੀ, ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਕਿ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਜੀ। ਪਿੰਡ ਬਹੁਤ ਵੱਡਾ ਜੀ। ਆਪਾਂ ਤੁਹਾਨੂੰ ਪਹਿਲਾਂ ਦਿਖਾਉਂਦੇ ਆ ਜੀ। ਦੇਖੋ, ਐਂਟਰੀ ਗੇਟ ਬਣਿਆ ਹੋਇਆ ਜੀ ਸ਼੍ਰੀ ਗੁਰਦੁਆਰਾ ਸਾਹਿਬ ਜੀ ਦਾ। ਤੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਪਿੰਡ ਦਾ ਰਸਤਾ ਵੀ ਦਿਖਾਉਂਦੇ ਆ ਜੀ। ਪਿੰਡ ਬਹੁਤ ਜ਼ਿਆਦਾ ਵੱਡਾ, ਬਹੁਤ ਜ਼ਿਆਦਾ ਖੁਸ਼ਹਾਲ ਪਿੰਡ ਆ ਜੀ, ਕਿਉਂਕਿ guru hargobind sahib ji, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਇਸ ਪਿੰਡ ਦੇ ਵਿੱਚ 45 ਦਿਨ ਰਹੇ ਆ ਜੀ। ਇਸ ਪਿੰਡ ਦੇ ਵਿੱਚ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਆ ਜੀ ਪਿੰਡ ਨੂੰ। ਦੇਖੋ ਜੀ, ਪੁਰਾਣੇ ਦਰਵਾਜ਼ੇ ਆ ਪਿੰਡ ਦੇ ਵਿੱਚ, ਬਹੁਤ ਜ਼ਿਆਦਾ ਪੁਰਾਣੇ ਦਰਵਾਜ਼ੇ, ਘਰ ਬਣੇ ਹੋਏ ਆ ਜੀ ਪੁਰਾਣੀਆਂ ਇੱਟਾਂ ਦੇ ਨਾਲ। ਇਹ ਮੈਂ ਜੋ ਤੁਹਾਨੂੰ ਦਿਖਾ ਰਿਹਾ ਜੀ, ਬਾਬਾ ਬਚਿੱਤਰ ਸਿੰਘ ਜੀ ਦੀ ਫੋਟੋ ਆ, ਜੋ ਮੁਗਲਾਂ ਵੱਲੋਂ ਸ਼ਰਾਬੀ ਹਾਥੀ ਨੂੰ ਭੇਜਿਆ ਗਿਆ ਸੀ ਕਿਲ੍ਹੇ ਤੇ ਹਮਲਾ ਕਰਨ ਲਈ, ਤੇ ਬਾਬਾ ਬਚਿੱਤਰ ਸਿੰਘ ਜੀ ਨੇ ਨਾਗਣੀ ਹਥਿਆਰ ਨਾਲ ਹਾਥੀ ਦੇ ਸਿਰ 'ਚ ਮਾਰ ਕੇ ਖਤਮ ਕਰ ਦਿੱਤਾ ਸੀਗਾ ਜੀ। ਆਹ ਦੇਖੋ ਜੀ, ਗੇਟ ਆ ਗਿਆ ਜੀ ਪਿੰਡ ਦੇ ਵਿੱਚ। ਬਹੁਤ ਜ਼ਿਆਦਾ ਵੱਡਾ ਪਿੰਡ ਆ ਜੀ। ਬਾਬਾ ਜੀ ਦੀ ਬਖਸ਼ਿਸ਼ ਸੀਗੀ ਇਸ ਪਿੰਡ ਨੂੰ। ਇਸ ਪਿੰਡ ਦਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ ਜੀ। ਘੜਾਣੀ ਪਿੰਡ ਦਾ, ਘੜਾਣੀ ਕਲਾਂ ਪਿੰਡ ਆ ਜੀ ਇਹ। ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਸਾਰਾ ਦਿਖਾਉਂਦੇ ਆ ਜੀ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਇਸ ਪਿੰਡ ਦੇ ਵਿੱਚ। ਘੜਾਣੀ ਕਲਾਂ ਪਿੰਡ ਦੇ ਵਿੱਚ ਜੋ ਅਸੀਂ ਦੇਖੇ ਆ ਜੀ, ਗੁਰਦੁਆਰਾ ਸਾਹਿਬ 6 ਬਣੇ ਹੋਏ ਨੇ ਜੀ। ਹਰਗੋਬਿੰਦ ਸਿੰਘ ਜੀ ਮਹਾਰਾਜ ਇੱਥੇ 45 ਦਿਨ ਇਸ ਪਿੰਡ ਦੇ ਵਿੱਚ ਰਹੇ ਆ ਜੀ। ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ ਮਹਾਰਾਜ ਇਸ ਪਿੰਡ ਦੇ ਵਿੱਚ 45 ਦਿਨ ਰਹੇ ਆ ਜੀ, ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਵੀਡੀਓ ਦੇ ਵਿੱਚ। ਲਓ ਜੀ, ਦਰਬਾਰ ਸਾਹਿਬ ਚੋਲਾ ਸਾਹਿਬ ਆਪਾਂ ਪਹੁੰਚ ਚੁੱਕੇ ਆ ਜੀ। ਦਰਬਾਰ ਸਾਹਿਬ ਦਾ ਸਾਹਮਣੇ ਰਸਤਾ ਜੀ। ਪਹਿਲਾਂ ਆਪਾਂ ਕੜਾਹ ਪ੍ਰਸ਼ਾਦ ਕਾਊਂਟਰ ਤੁਹਾਨੂੰ ਦਿਖਾ ਦਈਏ ਜੀ। ਕਾਊਂਟਰ ਕੜਾਹ ਪ੍ਰਸ਼ਾਦ, ਸਾਹਮਣੇ ਉਹ ਪ੍ਰਸ਼ਾਦ ਮਿਲਦਾ ਜੀ। ਗੁਰਦੁਆਰਾ ਸਾਹਿਬ ਜੀ ਦੇ ਵਿੱਚ ਥੋੜ੍ਹਾ ਜਿਹਾ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਜੀ। ਬਹੁਤ ਸੋਹਣਾ ਗੁਰਦੁਆਰਾ ਪਿੰਡ ਦੇ ਵਿੱਚ ਬਣਿਆ ਜੀ। ਆਪਾਂ ਤੁਹਾਨੂੰ ਅੱਗੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦਾ ਦੂਸਰਾ ਗੁਰਦੁਆਰੇ 'ਚ ਵੀ ਲੈ ਕੇ ਚੱਲਾਂਗੇ ਜੀ, ਜਿੱਥੇ ਕਿ ਬਹੁਤ ਪੁਰਾਣੀਆਂ ਇਤਿਹਾਸਿਕ ਉਹਨਾਂ ਦੀਆਂ ਚੀਜ਼ਾਂ ਪਈਆਂ ਜੀ ਬਾਬਾ ਜੀ ਦੀਆਂ। ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਅੱਗੇ ਦਰਬਾਰ ਸਾਹਿਬ 'ਚ ਲੈ ਕੇ ਚੱਲਦੇ ਆ ਜੀ। ਤੁਸੀਂ ਮੇਰੀ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ ਬੜੇ ਪਿਆਰ ਤੇ ਸਤਿਕਾਰ ਨਾਲ। ਦੋਸਤੋ, ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੀ। ਮੈਂ ਤਾਂ ਹੀ ਇਹ ਤੁਹਾਡੇ ਲਈ ਇੰਨੀਆਂ ਵਧੀਆ ਵੀਡੀਓ ਗੁਰਦੁਆਰਾ ਸਾਹਿਬ ਜੀ ਦੀਆਂ ਲੈ ਕੇ ਆਨਾ ਜੀ। ਤੇ ਤੁਸੀਂ ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ। ਮੈਂ ਇੱਦਾਂ ਹੀ ਤੁਹਾਨੂੰ ਲਈ ਰੋਜ਼ ਨਵੀਂ ਵੀਡੀਓ ਲੈ ਕੇ ਆਵਾਂਗਾ ਜੀ। ਲਓ ਜੀ, ਦੇਖੋ, ਮੈਂ ਗੁਰਦੁਆਰਾ ਸਾਹਿਬ ਜੀ ਦੇ ਉੱਪਰੋਂ ਤੁਹਾਨੂੰ ਪਿੰਡ ਦਾ ਸੀਨ ਦਿਖਾ ਰਿਹਾ ਜੀ। ਪਿੰਡ ਬਹੁਤ ਜ਼ਿਆਦਾ ਵੱਡਾ ਜੀ। ਇੱਧਰੋਂ ਰਾੜਾ ਸਾਹਿਬ ਜੀ ਦੇ ਨਾਲ ਪਿੰਡ ਲੱਗ ਜਾਂਦਾ ਜੀ ਤੇ ਇੱਧਰੋਂ ਪੈਲ ਦੇ ਨਾਲ ਪਿੰਡ ਲੱਗਦਾ ਜੀ। ਬਹੁਤ ਜ਼ਿਆਦਾ ਵੱਡਾ ਪਿੰਡ ਫੈਲਿਆ ਹੋਇਆ ਜੀ, ਘੜਾਣੀ ਕਲਾਂ ਪਿੰਡ ਜੀ। ਸਾਹਮਣੇ ਤੁਸੀਂ ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ ਜੀ। ਪਰਮਾਤਮਾ ਤੁਹਾਡੀ ਵੀਡੀਓ ਦੇਖਣ ਵਾਲਿਆਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ ਜੀ।
ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਜੀ। ਘਰ ਵਿੱਚ ਤੁਹਾਡੇ ਖੁਸ਼ਹਾਲੀ ਰਵੇ ਹਮੇਸ਼ਾ ਜੀ। ਦੁੱਖ ਤਕਲੀਫਾਂ ਤੋਂ ਹਮੇਸ਼ਾ ਤੁਸੀਂ ਬਚੇ ਰਹੋ ਜੀ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਵੀਡੀਓ ਦੇ ਵਿੱਚ ਜੀ, ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ। ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ ਜੀ। ਇਸ ਪਿੰਡ ਦੇ ਵਿੱਚ ਦੇਖੋ ਜੀ, ਮੈਂ ਤੁਹਾਨੂੰ ਉੱਪਰੋਂ ਸੀਨ ਦਿਖਾ ਰਿਹਾ ਜੀ ਗੁਰਦੁਆਰਾ ਸਾਹਿਬ ਜੀ ਦੇ ਉੱਪਰੋਂ। ਲਓ ਜੀ, ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਜੀ ਦੇ ਵਿੱਚ, ਬਾਬਾ ਜੀ ਦੇ ਚਰਨਾਂ 'ਚ ਟੇਕਦੇ ਹਾਂ ਮੱਥਾ ਜੀ। ਬਾਬਾ ਜੀ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ ਜੀ। ਆਪਾਂ ਤੁਹਾਨੂੰ ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਚੋਲਾ ਸਾਹਿਬ ਜੀ ਦੇ 52 ਕਲੀਆਂ ਵਾਲੇ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਜੀ। ਸੰਗਤੋ, ਬੜੇ ਪਿਆਰ ਤੇ ਸਤਿਕਾਰ ਨਾਲ ਦੇਖਿਓ ਤੇ ਦਰਸ਼ਨ ਕਰਿਓ ਤੁਸੀਂ ਸੰਗਤੋ। ਮੈਂ ਤੁਹਾਨੂੰ ਬਸ ਦਰਸ਼ਨ ਕਰਵਾਨਾ ਜੀ, ਵੀਡੀਓ ਨਾਲ ਬਣੇ ਰਹੋ ਜੀ। ਮੈਂ ਦਿਖਾਨਾ ਤੁਹਾਨੂੰ 52 ਕਲੀਆਂ ਵਾਲਾ ਚੋਲਾ ਸਾਹਿਬ ਬਾਬਾ ਜੀ ਦਾ ਤੇ ਜੋੜਾ ਸਾਹਿਬ ਵੀ ਦਿਖਾਵਾਂਗਾ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ, ਛੇਵੇਂ ਪਾਤਸ਼ਾਹ ਜੀ ਦਾ ਤੁਹਾਨੂੰ ਜੋੜਾ ਸਾਹਿਬ ਵੀ ਦਿਖਾਵਾਂਗਾ ਜੀ। ਲਓ ਜੀ, ਆਪਾਂ ਚੱਲਦੇ ਹਾਂ ਜੀ, ਫਿਰ ਦਿਖਾਉਂਦੇ ਹਾਂ ਤੁਹਾਨੂੰ 52 ਕਲੀਆਂ ਵਾਲਾ ਚੋਲਾ ਸਾਹਿਬ, ਜੋ ਕਿ ਸ਼ੀਸ਼ੇ ਦੇ ਵਿੱਚ ਜੜਿਆ ਹੋਇਆ ਹੈ ਜੀ। ਦੇਖੋ, ਇੱਧਰ ਜੋੜਾ ਸਾਹਿਬ ਪਿਆ ਜੀ ਤੇ ਆਪਾਂ ਤੁਹਾਨੂੰ ਚੋਲਾ ਸਾਹਿਬ ਦਿਖਾਉਂਦੇ ਹਾਂ ਜੀ। ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਹੁਤ ਵਧੀਆ ਸ਼ੀਸ਼ੇ ਦੇ ਵਿੱਚ ਜੜ ਕੇ ਰੱਖਿਆ ਹੋਇਆ ਜੀ। ਦੇਖੋ ਜੀ, ਜੋੜਾ ਸਾਹਿਬ ਜੀ ਦੇ ਕਰੋ ਦਰਸ਼ਨ, ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਜੋੜਾ ਸਾਹਿਬ ਜੀ ਦੇ। ਆਹ ਦੇਖੋ ਜੀ, ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ। ਇੱਥੇ ਸਤਿਗੁਰ ਜੀ ਦੀਵਾਨ ਸਜਾਇਆ ਕਰਦੇ ਸਨ। ਇਸੇ ਜਗ੍ਹਾ ਤੇ ਸਤਿਗੁਰ ਜੀ ਦਾ ਘੋੜਾ ਬੰਨ੍ਹਣ ਲਈ ਕੀਲਾ ਗੱਡਿਆ, ਜੋ ਕਿ ਅੱਜ ਨਿੰਮ ਦੇ ਦਰਖਤ ਵਿੱਚ ਮੌਜੂਦ ਹੈ। ਇੱਥੇ ਸਤਿਗੁਰ ਜੀ ਦੇ 52 ਕਲੀਆਂ ਵਾਲੇ ਚੋਲਾ ਸਾਹਿਬ ਜੀ, ਜਿਸ ਨਾਲ ਗੁਰੂ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਕੈਦੀਆਂ ਰਾਜਿਆਂ ਨੂੰ ਰਿਹਾਅ ਕਰਵਾਇਆ, ਚੋਲਾ ਮੌਜੂਦ ਹੈ ਜੀ ਸੁਨਹਿਰੀ। ਲਓ ਜੀ, ਤੁਸੀਂ ਜੋ ਦੇਖ ਰਹੇ ਹੋ, ਇਹ ਉਹੀ ਚੋਲਾ ਹੈ ਜੀ, 52 ਕੈਦੀ ਰਾਜਿਆਂ ਨੂੰ ਰਿਹਾਅ ਕਰਵਾਇਆ ਜੀ। ਇੱਥੇ ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ ਸਾਹਿਬ, ਜਿਸ ਤੋਂ ਸਤਿਗੁਰ ਜੀ ਨਿਤਨੇਮ ਕਰਿਆ ਕਰਦੇ ਸਨ, ਅਤੇ ਇੱਕ ਚਰਨਾਂ ਦਾ ਜੋੜਾ ਵੀ ਮੌਜੂਦ ਹੈ। ਹੁਣ ਇਸ ਸਥਾਨ ਤੇ ਗੁਰਦੁਆਰਾ ਚੋਲਾ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ ਵੀ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਜੀ। ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ ਜੀ। ਆਪਾਂ ਅੱਗੇ ਤੁਹਾਨੂੰ ਨਿੰਮਸਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਪਿੰਡ ਦੇ ਚੜ੍ਹਦੇ ਵਾਲੇ ਪਾਸੇ ਲਖਿਆਂ ਟੋਭੇ ਦੇ ਕੰਢੇ ਸਤਿਗੁਰ ਜੀ ਦਾਤਣ ਕੁਰਲਾ ਕਰਕੇ ਇਸ਼ਨਾਨ ਕਰਿਆ ਕਰਦੇ ਸਨ। ਇੱਕ ਦਿਨ ਆਪਣੀ ਮੌਜ ਵਿੱਚ ਸਤਿਗੁਰ ਜੀ ਨੇ ਦਾਤਣ ਕਰਕੇ ਟੋਭੇ ਦੇ ਕੰਢੇ ਤੇ ਗੱਡ ਦਿੱਤੀ, ਜਿਹੜੀ ਕਿ ਅੱਜ ਵੀ ਨਿੰਮ ਦੇ ਦਰਖਤ ਦੇ ਰੂਪ ਵਿੱਚ ਮੌਜੂਦ ਹੈ। ਇੱਥੇ ਸਤਿਗੁਰ ਜੀ ਦੇ ਪਲੰਘ ਦਾ ਬਾਣ ਅਤੇ ਦੌਣ ਵੀ ਮੌਜੂਦ ਹੈ। ਇੱਥੇ ਸਰੋਵਰ ਵੀ ਸੁਸ਼ੋਭਿਤ ਹੈ। ਹੁਣ ਇਸ ਸਥਾਨ ਤੇ ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ ਬਣਿਆ ਹੋਇਆ ਹੈ ਜੀ। ਵੀਡੀਓ ਨਾਲ ਬਣੇ ਰਹੋ ਜੀ, ਉਹ ਵੀ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਲੈ ਕੇ ਚੱਲਦਾ ਜੀ।
ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ ਵੀ ਇਸ ਪਿੰਡ ਵਿੱਚ ਸੰਗਤ ਨੇ ਬੜੇ ਆਦਰ ਸਤਿਕਾਰ ਨਾਲ ਗੁਰੂ ਸਾਹਿਬ ਜੀ ਨੂੰ ਪਿੰਡ ਲਿਆਂਦਾ। ਆਪ ਜੀ ਦੀ ਰਿਹਾਇਸ਼ ਮਰਵਾਹੇ ਖੱਤਰੀ ਬਾਬੇ ਸੂਰਤੀਏ ਦੇ ਘਰ ਸੀ। ਇੱਥੇ ਸਤਿਗੁਰ ਜੀ ਨੇ ਭੜੋਲੇ ਵਿੱਚ ਦਾਣੇ ਪਾ ਕੇ ਵਰ ਦਿੱਤਾ ਕਿ ਇਸ ਨੂੰ ਖੋਲ੍ਹ ਕੇ ਨਹੀਂ ਦੇਖਣਾ, ਵਰਤੀ ਜਾਣਾ, ਵਰਤੀ ਜਾਣਾ। ਕਈ ਪੁਸ਼ਤਾਂ ਇਸੇ ਤਰ੍ਹਾਂ ਦਾਣੇ ਵਰਤਦੇ ਰਹੇ। ਇੱਥੇ ਇਸ ਪਿੰਡ ਵਿੱਚ ਗੁਰਦੁਆਰਾ ਭੜੋਲਾ ਸਾਹਿਬ ਮੌਜੂਦ ਹੈ ਜੀ ਤੇ ਗੁਰਦੁਆਰਾ ਸ਼੍ਰੀ ਚਰਨ ਕਮਲ ਹਵੇਲੀ ਸਾਹਿਬ ਵੀ ਮੌਜੂਦ ਹੈ ਜੀ। ਇੱਥੇ ਸਤਿਗੁਰ ਜੀ ਦੀਵਾਨ ਸਜਾਇਆ ਕਰਦੇ ਸਨ ਜੀ। ਕੁਦਰਤੀ ਸਾਡਾ ਇੱਥੇ ਦਿਲ ਬਹੁਤ ਲੱਗਿਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਜੀ। ਗੁਰੂ ਸਾਹਿਬ ਜੀ ਨੇ 45 ਦਿਨ ਇਸ ਨਗਰ ਵਿੱਚ ਰਹਿ ਕੇ ਸੰਗਤਾਂ ਨੂੰ ਉਪਦੇਸ਼ ਦਿੱਤਾ ਜੀ। ਜਾਂਦੇ ਸਮੇਂ ਸੰਗਤਾਂ ਨੂੰ ਸੇਵਾ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਜੀ ਨੇ ਇਹ ਪਵਿੱਤਰ ਵਸਤੂਆਂ ਬਖਸ਼ੀਆਂ ਨੇ ਜੀ। ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ, ਜਿਸ ਤੋਂ ਸਤਿਗੁਰੂ ਜੀ ਆਪ ਨਿਤਨੇਮ ਕਰਿਆ ਕਰਦੇ ਸਨ ਜੀ। 52 ਕਲੀਆਂ ਵਾਲਾ ਚੋਲਾ ਸਾਹਿਬ, ਜਿਸ ਦੀਆਂ ਕਲੀਆਂ ਫੜ ਕੇ 52 ਉਮਰ ਕੈਦੀ ਰਾਜੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਕਰਵਾਏ ਜੀ। ਗੁਰੂ ਸਾਹਿਬ ਜੀ ਦੇ ਚਰਨਾਂ ਦਾ ਇੱਕ ਜੋੜਾ ਸਾਹਿਬ ਅਤੇ ਪਲੰਘ ਸਾਹਿਬ ਦਾ ਬਾਣ ਤੇ ਦੌਣ ਮੌਜੂਦ ਹੈ ਜੀ। ਉਹ ਆਪਾਂ ਵੀਡੀਓ 'ਚ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ, ਬਾਣ ਤੇ ਦੌਣ। ਗੁਰੂ ਸਾਹਿਬ ਜੀ ਨੇ ਵਿਦਾਇਗੀ ਸਮੇਂ ਨਗਰ ਨੂੰ ਇਹ ਵਰ ਬਖਸ਼ੇ ਜੀ। ਘੁਡਾਣੀ ਨਗਰ ਨੂੰ ਬਾਹਰੋਂ ਆਇਆ ਦੁਸ਼ਮਣ ਹਰਾ ਨਹੀਂ ਸਕੇਗਾ। ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਣਗੀਆਂ ਜੀ। ਇਹ ਪਿੰਡ ਬਹੁਤ ਵਧੇਗਾ, ਫੁੱਲੇਗਾ ਤੇ ਘੁਡਾਣੀ ਤੋਂ ਘੁਡਾਣ ਬਣੇਗਾ। ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਇੱਥੇ ਹਾਜ਼ਰੀਆਂ ਭਰਨ ਨਾਲ ਗਲਹੀਰਾਂ ਅਤੇ ਹੋਰ ਬਿਮਾਰੀਆਂ ਤੋਂ ਵੀ ਆਰਾਮ ਆਉਂਦਾ ਹੈ ਜੀ। ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ ਵੀਡੀਓ ਦੇ ਵਿੱਚ, ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਆ ਜੀ। ਸੰਗਤੋ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਤੁਸੀਂ ਇਹ ਇਤਿਹਾਸ ਪੜ੍ਹੋ ਜੀ। ਲਓ ਜੀ, ਜੋ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਵਾਂ ਜੀ, ਇਹ ਉਹ ਪੁਰਾਣਾ ਦਰਖਤ ਹੈ ਜੀ, ਨਿੰਮ ਦਾ ਦਰਖਤ ਹੈ ਜੀ, ਜੋ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੈ ਜੀ, ਤੁਹਾਨੂੰ ਮੈਂ ਦਿਖਾ ਰਿਹਾ ਜੀ। ਲਓ ਜੀ, ਕਰੋ ਦਰਸ਼ਨ ਸੰਗਤੋ, ਜੋ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਜੀ, ਇਸ ਦਰਸ਼ਨ ਕਰੋ ਜੀ ਜਗ੍ਹਾ ਦੇ। ਇਸ ਜਗ੍ਹਾ ਤੇ ਕੁਦਰਤੀ ਕੋਈ ਵੀ ਨੁਕਸਾਨ ਨਹੀਂ ਹੋ ਸਕਦਾ ਜੀ। ਵਾਹਿਗੁਰੂ ਜੀ ਨੇ ਆਪ ਬਚਨ ਕਰੇ ਹੋਏ ਨੇ ਜੀ। ਸਾਹਿਬ ਸ੍ਰੀ guru hargobind sahib ji ਛੇਵੇਂ ਪਾਤਸ਼ਾਹ ਜੀ ਨੇ ਆਪ ਇਸ ਜਗ੍ਹਾ ਦੇ ਉੱਤੇ ਭਾਗ ਲਾਏ ਨੇ ਜੀ। ਮੈਂ ਤੁਹਾਨੂੰ ਇੱਕ ਇਤਿਹਾਸਿਕ ਖੂਹ ਵੀ ਦਿਖਾਉਣਾ ਜੀ ਉਸ ਵੇਲੇ ਦਾ। ਲਓ ਜੀ, ਇਤਿਹਾਸਿਕ ਖੂਹ ਦੇਖੋ ਜੀ, ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ। ਲਓ ਜੀ, ਉਸ ਖੂਹ ਦੇ ਤੁਸੀਂ ਦਰਸ਼ਨ ਕਰੋ ਜੀ ਸੰਗਤੋ, ਬੜੇ ਪਿਆਰ ਤੇ ਸਤਿਕਾਰ ਨਾਲ ਖੂਹ ਦੇ ਦਰਸ਼ਨ ਕਰੋ ਜੀ। ਦੇਖੋ ਜੀ, ਹਜੇ ਵੀ ਖੂਹ ਦੇ ਦਰਸ਼ਨ ਕਰ ਸਕਦੇ ਹੋ ਜੀ। ਮੈਂ ਤੁਹਾਨੂੰ ਫੋਟੋ ਜ਼ੂਮ ਕਰਕੇ ਦਿਖਾਉਣਾ ਜੀ। ਫੋਟੋ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਰਿਹਾ ਜੀ।
ਸਾਹਿਬ ਸ੍ਰੀ guru hargobind sahib ji ਨੇ ਇਸ ਪਿੰਡ ਨੂੰ ਵਰ ਦਿੱਤਾ ਜੀ, ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਣਗੀਆਂ। ਇਹ ਪਿੰਡ ਬਹੁਤ ਵਧੇਗਾ, ਫੁੱਲੇਗਾ ਤੇ ਕਢਾਣੀ ਤੋਂ ਕਢਾਣ ਬਣ ਜਾਏਗਾ ਕਿ ਇਸੇ ਕਰਕੇ ਇਸ ਪਿੰਡ ਨੂੰ ਬਹੁਤ ਹੱਦਾਂ ਲੱਗਦੀਆਂ ਜੀ, ਬਹੁਤ ਦੂਰ ਤੱਕ ਇਹ ਪਿੰਡ ਫੈਲਿਆ ਹੋਇਆ ਜੀ। ਲਓ ਜੀ, ਆਪਾਂ ਚੱਲਦੇ ਹਾਂ ਜੀ ਹੁਣ ਅੱਗੇ, ਆਪਾਂ ਤੁਹਾਨੂੰ ਪਿੰਡ ਦੇ ਦਰਵਾਜ਼ੇ ਦਿਖਾਉਂਦੇ ਹਾਂ ਜੀ। ਅਗਲੇ ਗੁਰਦੁਆਰੇ ਸਾਹਿਬ ਸ੍ਰੀ guru hargobind sahib ji, ਜਿੱਥੇ ਅਗਲੇ ਗੁਰਦੁਆਰਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਜਿੱਥੇ ਬਾਣ ਤੇ ਦੌਣ ਉਸ ਸਮੇਂ ਦੀ ਮੌਜੂਦ ਹੈ ਜੀ, ਉਹ ਆਪਾਂ ਦਿਖਾਉਂਦੇ ਹਾਂ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਨਿੰਮਸਰ ਜੀ। ਲਓ ਜੀ, ਦੇਖੋ ਜੀ, ਕਰੋ ਦਰਸ਼ਨ ਐਂਟਰੀ ਤੋਂ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ। ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ। ਦੇਖੋ ਜੀ, ਬਹੁਤ ਹਾਈਟ ਤੇ ਹੈ ਜੀ। ਲਓ ਜੀ ਸੰਗਤੋ, ਦੇਖੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਖੋ ਜੀ ਸ਼ੈੱਡ ਪਾਇਆ ਹੋਇਆ ਜੀ, ਤਾਂ ਕਿ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਆਰਾਮ ਰਹਿ ਸਕੇ ਜੀ ਤੁਰ ਕੇ, ਕਿਉਂਕਿ ਫਰੰਟ ਗੇਟ ਤੋਂ ਗੁਰਦੁਆਰਾ ਸਾਹਿਬ ਜੀ ਦੀ ਲੰਬਾਈ ਬਹੁਤ ਜ਼ਿਆਦਾ ਵਾ ਜੀ, ਤੁਸੀਂ ਦੇਖ ਸਕਦੇ ਹੋ ਜੀ। ਲਓ ਜੀ, ਮੈਂ ਤੁਹਾਨੂੰ ਉਸ ਨਿੰਮ ਦੇ ਦਰਖਤ ਦੇ ਦਰਸ਼ਨ ਕਰਵਾਉਣਾ ਜੀ। ਲਓ ਜੀ, ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ ਜੀ, ਤੁਸੀਂ ਦੇਖੋ ਜੀ। ਲਓ ਜੀ, ਕਰੋ ਦਰਸ਼ਨ ਸੰਗਤੋ, ਬੜੇ ਪਿਆਰ ਤੇ ਸਤਿਕਾਰ ਨਾਲ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ। ਸਾਧ ਸੰਗਤ ਜੀ, ਇਹ ਪਾਵਨ ਨਿਸ਼ਾਨੀ ਨਿੰਮ ਸਾਹਿਬ ਸ੍ਰੀ guru hargobind sahib ji ਦੀ ਹੈ, ਜੋ ਕਿ ਸਤਿਗੁਰੂ ਜੀ ਨੇ ਦਾਤਣ ਕਰ ਦੇ ਕੇ ਲਾਈ ਸੀ। ਵਾਹਿਗੁਰੂ ਜੀ ਨੇ ਦਾਤਣ ਕਰਕੇ, ਸਾਹਿਬ ਸ੍ਰੀ guru hargobind sahib ji ਨੇ ਦਾਤਣ ਕਰਕੇ ਲਗਾਈ ਸੀ। ਇਹ ਉਹ ਨਿਸ਼ਾਨੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਣੀ ਹੋ ਚੁੱਕੀ ਹੈ, ਫਿਰ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੀ ਬੜੇ ਪਿਆਰ ਤੇ ਸਤਿਕਾਰ ਨਾਲ ਸਾਂਭ ਕੇ ਰੱਖੀ ਹੋਈ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਅੱਗੇ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਦਰਬਾਰ ਸਾਹਿਬ ਗੁਰਦੁਆਰਾ ਨਿੰਮਸਰ, ਪਾਤਸ਼ਾਹੀ ਛੇਵੀਂ, ਘੁਡਾਣੀ ਕਲਾਂ, ਲੁਧਿਆਣਾ। ਲੁਧਿਆਣਾ ਦੇ ਵਿੱਚ ਇਹ ਗੁਰਦੁਆਰਾ ਜੀ, ਜ਼ਿਲ੍ਹਾ ਲੁਧਿਆਣਾ ਜੀ। ਲਓ ਜੀ, ਬਾਹਰਲੇ ਪਾਸੇ ਦੇਖੋ, ਐਂਟਰੀ ਗੇਟ ਤੇ ਸ਼ੇਰ ਲਾਏ ਹੋਏ ਆ ਜੀ। ਤੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਨਿਸ਼ਾਨ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰੋ ਜੀ। ਬੜੇ ਭਾਗਾਂ ਵਾਲੇ ਹੋ ਜੋ ਤੁਸੀਂ ਵੀਡੀਓ ਮੇਰੀ ਦੇਖ ਰਹੇ ਹੋ ਜੀ ਤੇ ਦਰਸ਼ਨ ਕਰ ਰਹੇ ਹੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਲਓ ਜੀ, ਦਰਬਾਰ ਸਾਹਿਬ ਜੀ ਦੇ ਤੁਸੀਂ ਕਰੋ ਦਰਸ਼ਨ ਜੀ। ਸੰਗਤੋ, ਕਦੇ ਵੀ ਗੁਰਦੁਆਰਾ ਸਾਹਿਬ ਜਾਂ ਕਿਤੇ ਜਾਂਦੇ, ਆਪਣੇ ਦਸਾਂ ਨੋਹਾਂ ਦੀ ਕਮਾਈ, ਕਿਰਤ ਕਮਾਈ ਦੇ ਵਿੱਚੋਂ ਕੁਛ ਹਿੱਸਾ ਗੋਲਕ ਸਾਹਿਬ ਦੇ ਵਿੱਚ ਜ਼ਰੂਰ ਪਾ ਦਿਆ ਕਰੋ ਜੀ, ਤਾਂ ਕਿ ਤੁਹਾਡਾ ਜੀਵਨ ਸਫਲਾ ਹੋਵੇ। ਨਿੰਮਸਰ ਸਾਹਿਬ, ਇਹ ਬਾਣ ਸ੍ਰੀ guru hargobind sahib ji ਨੇ, ਲਓ ਜੀ, ਮੰਜੀ ਦਾ ਹੈ ਜੀ। ਸਾਹਿਬ ਸ੍ਰੀ guru hargobind sahib ji ਦੀ ਬਾਣ ਜੋ ਮੰਜੀ ਦਾ ਹੈ ਵਾ ਜੀ, ਜਿੱਥੇ ਉਹਨਾਂ ਨੇ ਬੈਠ ਕੇ ਜੀ ਪਰਮਾਤਮਾ ਦਾ ਨਾਮ ਵਾਹਿਗੁਰੂ ਸਿਮਰਨ ਕਰਿਆ ਜੀ। ਲਓ ਜੀ, ਦੇਖੋ, ਤੁਸੀਂ ਬਾਣ ਦੇ ਦਰਸ਼ਨ ਕਰ ਸਕਦੇ ਹੋ ਜੀ। ਸ਼ੀਸ਼ੇ ਦੇ ਵਿੱਚ ਜੜ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਜ਼ਿਆਦਾ ਧਿਆਨ ਨਾਲ ਰੱਖਿਆ ਜੀ। ਲਓ ਜੀ, ਕਰੋ ਦਰਸ਼ਨ ਨਿੰਮ ਜੋ ਕਿ ਇਹ ਉਹਨਾਂ ਨੇ ਸ਼ੀਸ਼ੇ ਦੇ ਵਿੱਚ ਜੜਾ ਕੇ ਰੱਖ ਦਿੱਤੀ ਹੈ ਜੀ।
ਜਿਸ ਜਗ੍ਹਾ ਤੋਂ ਗੁਰਦੁਆਰਾ ਸਾਹਿਬ ਜੀ ਦਾ ਨਾਮ ਪਿਆ ਜੀ, ਨਿੰਮਸਰ ਗੁਰਦੁਆਰਾ ਸਾਹਿਬ ਜੀ ਦਾ ਨਾਮ ਪਿਆ। ਘਡਾਣੀ ਕਲਾਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਮੌਜੂਦ ਹੈ ਜੀ। ਤੁਸੀਂ ਦਰਸ਼ਨ ਕਰਨ ਆ ਸਕਦੇ ਹੋ ਜੀ। ਲਓ ਜੀ, ਦੇਖੋ ਜੀ, ਸਰੋਵਰ ਸਾਹਿਬ ਜੀ ਦਾ ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ, ਸਾਰੀ ਸੰਗਤ ਨੂੰ ਸਰੋਵਰ ਜੀ ਦੇ ਦਰਸ਼ਨ ਕਰਾ ਰਿਹਾ ਜੀ। ਦੇਖੋ, ਥੋੜ੍ਹੀ ਜਿਹੀ ਗਰਮੀ ਜ਼ਿਆਦਾ। ਬੇਨਤੀ ਆ ਜੀ, ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਬੜੇ ਪਿਆਰ ਤੇ ਸਤਿਕਾਰ ਨਾਲ, ਜਿਨ੍ਹਾਂ ਦੋਸਤਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਐਦਾਂ ਹੀ ਮੈਂ ਅੱਗੇ ਤੁਹਾਨੂੰ ਵੀਡੀਓ ਬਣਾਉਂਦਾ ਰਵਾਂਗੇ ਜੀ। ਅੱਗੇ ਆਪਾਂ ਅਗਲੇ ਮਹੀਨੇ ਤੁਹਾਨੂੰ ਵੀਡੀਓ ਦੇ ਵਿੱਚ ਹੇਮਕੁੰਟ ਸਾਹਿਬ ਜੀ ਦੇ ਵੀ ਦਰਸ਼ਨ ਕਰਵਾਵਾਂਗੇ ਜੀ। ਬਸ ਥੋੜ੍ਹੀ 1-2 ਤਰੀਕ ਤੋਂ ਆਪਾਂ ਹੇਮਕੁੰਟ ਸਾਹਿਬ ਦੀ ਤਿਆਰੀ ਵੀ ਪੂਰੀ ਕਰ ਲਈ ਹੈ ਜੀ। ਹੇਮਕੁੰਟ ਸਾਹਿਬ ਦੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ। ਲਓ ਜੀ, ਲੰਗਰ ਦੇ ਵਿੱਚ ਆਪਾਂ ਬਾਬਾ ਜੀ ਤੋਂ ਚਾਹ ਦਾ ਥੋੜ੍ਹੀ ਛਕ ਲਈਏ। ਬਾਬਾ ਜੀ ਨੂੰ ਕਹਿਤਾ ਜੀ, ਥੋੜ੍ਹੀ ਜਿਹੀ ਚਾਹ ਛਕਾ ਦਿਓ ਸਾਨੂੰ। ਬਾਬਾ ਜੀ ਨੇ ਚਾਹ ਸਾਨੂੰ ਬਾਟੀਆਂ ਦੇ ਵਿੱਚ ਪਾਤੀ ਜੀ। ਚਾਹ ਛਕਣ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ। ਇੱਦਾਂ ਹੀ ਮੈਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਬਣਾਉਂਦਾ ਰਵਾਂਗਾ ਜੀ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦਾ ਰਵਾਂਗਾ ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ ਹੈ ਜੀ। ਹੁਣ ਆਪਾਂ ਚਾਹ ਛਕ ਲਈਏ ਜੀ। ਚਾਹ ਛਕਣ ਤੋਂ ਬਾਅਦ ਆਪਾਂ ਚੱਲਦੇ ਹਾਂ, ਮਿਲਦੇ ਹਾਂ ਦੋਸਤੋ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਰਾੜਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਜੀ, ਗੁਰਦੁਆਰਾ ਰਾੜਾ ਸਾਹਿਬ, ਜੋ ਕਿ ਪਿੰਡ ਦੇ ਵਿੱਚ ਬਣਿਆ ਹੋਇਆ ਹੈ ਜੀ। ਲਓ ਜੀ, ਚਾਹ ਆ ਗਈ ਆ ਤੇ ਚਾਹ ਆਪਾਂ ਛਕ ਲਈਏ ਜੀ। ਚਾਹ ਛਕ
ਸਾਰੀਆਂ ਨਿਸ਼ਾਨੀਆਂ ਮਹਾਰਾਜ ਨੇ ਦਿੱਤੀਆਂ ਨੇ, ਬਹੁਤ ਵੱਡਾ ਪਿੰਡ ਹੈ ਜੀ।